ਸਤਿ ਸ੍ਰੀ ਅਕਾਲ ਜੀ, ਜਗਜੀਤ ਬਾਵਾ ਪੇਜ ਤੇ ਆਪ ਜੀ ਦਾ ਸਵਾਗਤ ਹੈ। ਅੱਜ ਲੈ ਕੇ ਆਏ ਆਪਾਂ ਮੱਝ ਦੀ ਵੀਡੀਓ, ਜੋ ਚੌਥੇ ਸੂਏ ਸੂ, 7-8 ਦਿਨ ਰਹਿੰਦੇ ਆ ਸੂਣ ਦੇ। ਬਹੁਤ ਹੀ ਵਧੀਆ ਮੱਝ ਆ, ਵਧੀਆ ਦੁੱਧ ਵਾਲੀ ਆ, 16-17 ਲੀਟਰ ਵਾਲੀ ਦੁੱਧ ਵਾਲੀ ਆ ਇਹ। ਵਧੀਆ ਪੂਰੇ ਟੌਪ ਫਸਟ ਕਲਾਸ ਜਮਾ ਮੱਝ ਆ। ਦੇਖੋ ਚੱਡਾ ਦੇਖੋ, ਕਰਾਉਣੇ ਆਪਾਂ ਬਾਈ ਨਾਲ ਗੱਲਬਾਤ। ਵਧੀਆ ਮੁੱਲ ਦੀ ਮੱਝ ਆ, ਵਧੀਆ ਸ਼ੌਂਕ ਨਾਲ ਪਾਲੀ ਆ ਪੂਰੇ। ਦੇਖੋ ਜੀ, ਕਰੋ ਚੈੱਕ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਬਾਈ ਦੱਸੋ ਮਾੜਾ ਜਿਹਾ ਜਾਣਕਾਰੀ ਇਹਦੇ ਬਾਰੇ ਵੀ ਕਿੰਨਵੇਂ ਸੂਏ ਸੂ?
ਇਹ ਚੌਥੇ ਸੂਏ ਸੂਊਗੀ।
ਠੀਕ ਹੈ ਜੀ। ਤੇ ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲਾਂ?
ਇਹਨੇ ਪਿਛਲੇ ਸੂਏ 17 ਲੀਟਰ ਦੁੱਧ ਕੱਢਿਆ।
ਠੀਕ ਹੈ ਜੀ।
ਤੇ ਵਧੀਆ ਕੱਟੀਆਂ ਵੀ ਦਿੱਤੀਆਂ ਨੇ ਪਹਿਲਾਂ ਇਹਨੇ ਦੋ।
ਹੁਣ ਇਹਦੇ ਠੀਕ ਹੈ ਜੀ, ਠੀਕ ਹੈ ਜੀ।
ਹੁਣ ਲਿਆਂਦੀ ਸੀ ਇਹ, ਆਪਾਂ ਪਹਿਲੇ ਸੂਏ ਲਿਆਂਦੀ ਸੀ।
ਠੀਕ ਹੈ ਜੀ।
ਤੇ ਬਹੁਤ ਚੰਗਾ ਹੀ ਮਿਲਕ ਰਿਕਾਰਡ ਪੂਰਾ ਵਧੀਆ ਗਾ, ਧਾਰ ਬਹੁਤ ਵਧੀਆ।
ਠੀਕ ਹੈ ਜੀ।
ਬੁੜੀ ਚੋ ਲੇ, ਬੰਦਾ ਚੋ ਲੇ, ਜਵਾਕ ਚੋ ਲੇ।
ਠੀਕ ਹੈ ਜੀ।
ਕੋਈ ਆਹੋ ਨਹੀਂ ਹੈਗੀ, ਦਿੱਕਤ ਨਹੀਂ।
ਠੀਕ ਹੈ ਜੀ।
ਤੇ ਬਾਕੀ ਬਈ ਇਹਦੇ ਸਮਰਾਟ ਦਾ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਹਾਂ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਆਪਣਾ 97505520।
ਠੀਕ ਹੈ ਜੀ, ਓਕੇ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਵੀਡੀਓ ਕਰ ਦਿਓ ਸ਼ੇਅਰ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਵਾਂਗੇ। ਰੇਟ ਫੋਨ ਤੇ ਗੱਲ ਕਰ ਲਿਓ ਬਾਈ ਨਾਲ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਇਕ। ਧੰਨਵਾਦ।